ਐਸ.ਵਾਈ.ਐਲ. ਦਾ ਮੁੱਦਾ ਫਿਰ ਤੋਂ ਨਵੀਆਂ ਕਰਵਟਾਂ ਲੈ ਰਿਹਾ ਹੈ। ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਇਸ ਬਾਰੇ ਹਰਿਆਣਾ ਅਤੇ ਪੰਜਾਬ ਦੇ ਮੁੱਖ ਮੰਤਰੀਆਂ ਦੀ ਦਿੱਲੀ ਵਿਖੇ ਮੀਟਿੰਗ ਬੁਲਾਈ ਹੈ। ਮੁੱਖ ਮੰਤਰੀ Captain Amarinder Singh ਨੇ ਕਿਹਾ ਕਿ ਕੇਂਦਰੀ ਗ੍ਰਹਿ ਮੰਤਰੀ ਨੇ ਇਸ ਬਾਰੇ ਗੱਲ ਕੀਤੀ ਹੈ ਅਤੇ ਉਹ ਇਸ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਹਨ। ਇਸ ਤੋਂ ਪਹਿਲਾਂ ਇਸ ਮੁੱਦੇ ਬਾਰੇ ਦੋਵਾਂ ਸੂਬਿਆਂ ਦੇ ਸਕੱਤਰਾਂ ਦੀ ਮੀਟਿੰਗ ਵੀ ਦਿੱਲੀ ਵਿੱਚ ਹੋ ਚੁੱਕੀ ਹੈ। Captain Amarinder Singh ਨੇ ਅਦਾਲਤ ਦੇ ਫੈਸਲੇ ਤੋਂ ਪਹਿਲਾਂ ਇਸ ਮਸਲੇ ਦਾ ਗੱਲਬਾਤ ਦੁਆਰਾ ਹੱਲ ਕੱਢ ਲੈਣ ਦੀ ਉਮੀਦ ਵੀ ਜਤਾਈ।
I think this issue was already taken up by when the Home came here, ਜਦੋਂ ਆਏ ਸੀ ਉਰੇ ਮੀਟਿੰਗ 'ਚ, ਤੇ ਉਹਨੇ ਖੱਟਰ ਸਾਹਿਬ ਔਰ ਮੇਰੇ ਨਾਲ ਅਸੀਂ ਉਹਨਾਂ ਕੋਲ ਬੈਠੇ ਸੀ, and he was saying we have to find a solution for this problem. So I told them that Punjab is willing to sit with anyone and resolve this issue. And I hope that in the course, 11 ਤਰੀਕ ਨੂੰ ਆਉਣਾ in the court, but before that I hope that this decision will be taken to sit down and meet. We are willing to cooperate.
ਗ੍ਰਹਿ ਮੰਤਰੀ ਰਾਜਨਾਥ ਸਿੰਘ ਦੁਆਰਾ ਐਸ.ਵਾਈ.ਐਲ. ਦੇ ਹੱਲ ਨੂੰ ਲੈ ਕੇ ਮੁੱਖ ਮੰਤਰੀ Captain Amarinder Singh, ਮਨੋਹਰ ਲਾਲ ਖੱਟਰ ਦੀ ਕਰਵਾਈ ਜਾ ਰਹੀ ਮੀਟਿੰਗ ਵੱਲ ਦੋਨਾਂ ਸੂਬਿਆਂ ਦੇ ਵਸਨੀਕਾਂ ਦੀਆਂ ਨਜ਼ਰਾਂ ਟਿਕੀਆਂ ਨੇ। Bureau report, Spokesman TV.